ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ dairy farm ਤੇ। ਅੱਜ ਦੀ ਵੀਡੀਓ ਆਪਾਂ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਨਗ ਤੇ ਕੁਝ ਸੂਏ ਸਵਾਏ ਆ ਤੇ ਕੁਝ ਗੱਬਣਾ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਸ ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਹੀ ਚਾਹੀਦੀ ਆ ਜੀ।
ਹਾਂਜੀ, ਵਧੀਆ ਚਾਹੀਦਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ, ਤੁਸੀਂ ਸੁਣਾਓ ਭਾਜੀ?
ਹਾਂ ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਭਾਈ ਚਾਹੀਦੀ ਆ। ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, 90417 96783 ਭਾਈ।
ਠੀਕ ਹੈ ਜੀ, ਤੇ ਰਹਿਣ ਦਾ ਰਸ਼ੀਅਨ ਟੈਂਕ।
ਹਾਂਜੀ, ਆਹ ਲੈਣ ਤੇ ਭਾਜੀ ਦੋ ਇੱਧਰ ਜੇ ਝੋਟੀਆਂ।
ਠੀਕ, ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ
ਲਓ ਜੀ, ਦੋ ਨਾਗ ਇੱਧਰ ਬੱਧੇ ਜੇ ਵੀਰ ਨੇ, ਇਹ ਵੀ ਸੂਏ ਸਵਾਏ ਆ।
ਹਾਂਜੀ, ਹਾਂ, ਸੋ ਇਸ ਵਾਰੀ ਜੀ
ਤੇ ਆਹ ਜਿਹੜਾ ਰਸ਼ੀਅਨ ਟੈਂਕ, ਇਹ ਗੱਭਣ ਆ ਨਾ?
ਇਹ ਗੱਭਣ ਹੈ 17-18 ਕਿਲੋ ਦੀ ਮਾਲਕ ਜੀ।
ਅੱਛਾ ਜੀ, ਤੇ ਸ਼ੁਰੂਆਤ ਕਿੱਥੋਂ ਕਰੀਏ?
ਹਾਂਜੀ, ਸ਼ੁਰੂਆਤ ਉਹ ਝੋਟੀ ਅੱਜ ਹੀ ਸੂਈ ਆ ਤੇ ਮਗਰ ਬੂਰਾ ਬੱਚਾ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਤੇ ਵੀ ਵਿਖਾਈ।
ਲਓ ਜੀ, ਬਿਲਕੁਲ ਤਾਜ਼ਾ ਬੱਚਾ ਵਾ ਤੇ ਥਾਜੋ ਵੀਰ ਜੀ ਦਿਖਾਉਂਦੇ ਆਪਾਂ।
ਹਾਂ,
ਆ ਆ ਗਿਆ ਜੀ ਨੀਲਾ, ਨੀਲੀ ਦਾ ਤੇ ਬੂਰੀ ਦਾ ਹਨਾ।
ਅੱਜ ਹੀ ਸੂਈ ਆ। ਹਾਂ ਹਾਂ, ਨਹੀਂ ਕੱਟਾ ਜੀ।
ਇਹ ਕੱਟਾ ਕੱਟੀ ਜੇ? ਠੀਕ ਆ ਜੀ, ਮੇਲ ਕਾਫ ਆ ਗਿਆ ਜਾਂ ਬਿਲਕੁਲ ਜਿਹੜਾ ਨਾੜੂ ਗਿੱਲਾ ਵਾ ਜੇ।
ਤਾਲੂ 2 ਮਿੰਟ। ਹਾਂ, ਇਹ ਦੂਜਾ ਸੂਆ ਵੀਰ ਜੀ ਸੂਈ ਜੇ, ਆ ਮੈਂ ਖੋਲ ਕੇ ਵਿਖਾਉਣਾ ਝੋਟੀ।
ਇਹ ਸੂਆ ਕਿੰਨਵਾਂ ਸੂਈ ਭਾਜੀ? ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਦੂਜਾ ਸੂਆ ਸੂਈ ਆ ਕਰਮ ਵਾਲੀ, ਕੱਦ ਕਾਠ ਵੀ ਚੰਗਾ ਤੇ ਇਹ ਵੀ ਨੀਲੀ ਬੂਰੀ ਆ।
ਹਾਂ, ਇਹ ਵੀ ਨੀਲੀ ਬੂਰੀ ਭਾਜੀ, ਬਹੁਤ ਹੀ ਚੰਗੀ ਠੰਡੀ ਸੀ,
ਠੀਕ ਆ, ਠੀਕ ਆ। ਲਓ ਜੀ, ਨੀਲੀ ਤੇ ਬੂਰੀ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ।
ਬਹੁਤ ਭਾਈ ਚੰਗੀ ਝੋਟੀ ਚੰਗੀ ਭਾਜੀ।
ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਇਹ ਭਾਜੀ ਦੁੱਧ 12 ਕਿਲੋ ਤੋਂ ਪਲੱਸ ਹੀ ਦਊ। ਬਾਕੀ ਠੰਡੀ ਸੀ ਬਹੁਤ ਜੀ।
ਤੋਰ ਦਿਓ ਬਾਹਰ ਨੂੰ। ਅੱਛਾ ਜੀ, ਠੀਕ ਆ, ਠੀਕ ਆ।
ਆ ਵੇਖੋ ਇਦਾਂ ਹੀ ਇੱਕ
ਲਓ ਜੀ, ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ।
ਆ ਵੇਖੋ ਭਾਜੀ, ਆ ਵੇਖੋ,
ਠੀਕ ਆ, ਠੀਕ ਆ। ਲਓ ਜੀ, ਆਹ ਚੈੱਕ ਕਰ ਸਕਦੇ, ਬਿਲਕੁਲ ਠੰਡੀ ਧੀਰੀ ਆ।
ਆ ਵੇਖੋ, ਆਵੇ ਉੱਤੇ ਰੱਸਾ ਸੁੱਟ ਕੇ ਥੱਲੇ ਬਹਿ ਜਾਓ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਵਿਹੜੇ ਦੇ ਅੱਧ ਵਿੱਚ ਘਰ ਵੀ ਤੁਸੀਂ ਇਹਦੀ ਚਵਾਈ ਕਰ ਸਕਦੇ ਜੇ।
ਹੋਸ ਕਰ ਲੈ।
ਬਿਲਕੁਲ ਜਿਹੜੀ ਸ਼ਾਂਤ ਸੁਭਾਅ ਵਾਲੀ ਆ। ਤੇ ਕਿੰਨਾ ਕੁ ਬੋਲਾ ਕੱਢਿਆ ਭਾਜੀ?
ਬੌਲਾ ਵੀਰ ਜੀ ਸਵੇਰੇ ਨਾ ਜੇਰ ਸੁੱਟੀ ਜੇ 6:30 ਵਜੇ ਤੇ ਬੱਚੇ ਨੂੰ ਚੰਘਾ ਕੇ 2 ਕਿਲੋ ਹੀ ਚੋਇਆ ਜੀ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਤਾਜ਼ੀ ਸੂਈ ਆ ਤੇ ਸੂਲ ਤੇ ਵੀ ਨਿਸ਼ਾਨੀ ਮਸਲ ਆ ਗਈ ਇਹਦੀ, ਹੈਗੀ ਨਿਸ਼ਾਨੀ ਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਆ। ਲਓ ਜੀ, ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਕਰਮ ਵਾਲੀ। ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਪਹਿਲੇ ਸੂਏ ਨੇ ਬੱਚੇ ਨੂੰ ਛੱਡ ਕੇ 10 ਕਿਲੋ ਚੋਇਆ ਜੇ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਇਹਦੇ ਵਿੱਚ ਜੱਗੇ ਭਾਜੀ ਜਿਹੜੀ ਗੱਲ ਕਰਨ ਵਾਲੀ ਹੈ ਨਾ, ਠੰਡੀ ਸੀਲ ਬਹੁਤ ਜ਼ਿਆਦੀ ਜੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਥੋੜਾ ਜਿਹਾ ਜਵਾਕ ਦਾ ਕਰਕੇ ਮੇਰੇ ਹਿਸਾਬ ਨਾਲ ਕਰਦੀ ਆ, ਬਾਕੀ ਬਿਲਕੁਲ ਹੀ ਸ਼ਾਂਤ ਸੁਭਾਅ ਵਾ।
ਜਵਾਕ ਦਾ ਕਰਦੀ ਆ। ਆ ਵੇਖੋ, ਆ ਵੇਖੋ ਭਾਜੀ, ਆ ਵੇਖੋ,
ਠੀਕ ਆ ਜੀ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਆਖੇ ਤੇ ਡਾਕਟਰ ਸਾਹਿਬ ਤੇ ਜੱਗੇ ਭਾਈ ਦੇ ਮੂੰਹ ਤੱਕ ਧਾਰ ਮਾਰ ਦਈਏ। ਭਾਜੀ ਵੇਖੋ, ਭਾਜੀ ਵੇਖੋ, ਹੈ ਮਗਰੋਂ ਦੀ ਵਿਖਾਓ।
ਬਰਾਂਡਿਓ ਪਾਰ ਜਾਣ ਦੀ ਧਾਰ ਤੇ, ਬਿਲਕੁਲ ਸਹੀ ਗੱਲ ਆ ਬਰਾਂਡੇ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ ਆਪਾਂ।
ਹਾਂਜੀ,
ਬਿਲਕੁਲ ਹੀ ਠੰਡੇ ਸੁਭਾਅ ਵਾਲੀ ਆ ਤੇ ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣਿਆ ਪਿਆ ਵਾ।
ਠੀਕ ਹੈ ਭਾਜੀ, ਇਹੋ ਜਿਹਾ ਪਸ਼ੂ ਬੜਾ ਘੱਟ ਲੱਭਦਾ ਜੀ।
ਠੀਕ ਜੇ, ਠੀਕ ਜੇ ਜੀ। ਘੱਟ ਲੱਭਦੇ ਆ, ਨਾਲੇ ਚੀਜ਼ਾਂ ਵੀ ਦੋਵੇਂ ਆ ਗਈਆਂ ਇੱਕੇ ਦੇ ਵਿੱਚ ਹੀ, ਨੀਲੀ ਵੀ ਤੇ ਬੂਰੀ ਵੀ।
ਹਾਂਜੀ, ਇੱਕ ਇਹ ਮਗਰ ਬੱਚਾ ਵੀ ਪੂਰਾ ਜੀ।
ਦੋਵੇਂ ਡਿਮਾਂਡਾਂ ਪੂਰੀਆਂ ਹੋ ਗਈਆਂ ਭਰਾਵਾਂ ਦੀਆਂ।
ਬਿਲਕੁਲ ਭਾਜੀ।
ਤੇ ਥਣ ਵੀ ਜਿਹੜਾ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ, ਕੱਲਾ ਕੱਲਾ ਥਣ ਆ। ਤੇ ਪਿੱਛੇ ਚਲੋ ਮੇਲ ਕਾਫ ਵੀ ਚੰਗਾ ਵਾ, ਕੋਈ ਸਾਂਭ ਲੂਗਾ ਭਰਾ ਤੇ ਚੰਗਾ ਬਣ ਜਾਣਾ ਮਾਲੀ ਇਹਨੇ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਜੱਗੇ ਭਾਜੀ ਜਿਸ ਤਰ੍ਹਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਕਰ ਦਈਏ ਨਿੱਕੇ ਨਿੱਕੇ ਜੇ ਆਪਾਂ ਮੁੱਲ।
ਨਿੱਕੇ ਨਿੱਕੇ ਕਰ ਦਈਏ।
ਹਾਂਜੀ।
ਵੇਖ ਲਓ, ਦੇ ਦਈਏ ਲੱਖ ਦੀ ਭਾਜੀ।
ਲੱਖ ਦੀ ਕਰੀਏ ਅੰਦਰ ਲੱਖੋਂ।
ਹਾਂਜੀ। ਭਾਜੀ ਹਾਂ ਨਾ ਇੱਕੋ ਹੀ ਗੱਲ ਕਰਨੀ ਆਪਾਂ, 88,000 ਦੀ ਝੋਟੀ ਦਵਾਂਗੇ।
ਹਾਂਜੀ। 88 ਦੀ?
ਹਾਂ ਬਿਲਕੁਲ, ਜਿਹੜੀ ਹਾਂ ਨਾ ਹੀ ਆ।
ਠੀਕ ਆ,
ਬਾਕੀ ਝੋਟੀ ਬਹੁਤ ਚੰਗੀ, ਠੰਡੀ ਸੀਲ, ਕੋਈ ਚੋਣ ਚ ਐਬ ਹੋਵੇ, ਕੋਈ ਕਮੀ ਹੋਵੇ, ਆਪਾਂ ਜ਼ਿੰਮੇਵਾਰ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਲਓ ਜੀ, 88,000 ਦੀ ਆ, ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਬਿਲਕੁਲ ਭਾਜੀ।
ਹੈ ਆਪ ਵੀ ਚੰਗੀ ਆ, ਸਿੰਗ ਸੁੰਗ ਵੀ ਚੰਗਾ ਤੇ ਮੂੰਹ ਬਿਲਕੁਲ ਪਤਲਾ ਜਿਹਾ ਵਾ।
ਹਾਂਜੀ
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਿਆ ਟੈਂਕ?
ਭਾਜੀ, ਇਹ ਟੈਂਕ ਦੀ 18 ਕਿਲੋ ਦੀ ਗਰੰਟੀ ਜੇ, ਤੇ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਅੱਛਾ ਜੀ, ਠੀਕ ਆ। ਲਓ ਜੀ, 18 ਲੀਟਰ ਵਾਲੀ ਜੇ। ਤੇ ਸੂਆ ਕਿੰਨਵਾਂ ਸੂਗੀ ਭਾਜੀ?
ਉਹ ਆ ਭਾਜੀ ਤੀਜਾ ਜੀ।
ਸੂਆ ਤੀਸਰਾ ਸੂਗੀ ਤੇ ਜੈਡ ਬਲੈਕ ਆ ਗਈ ਆ।
ਤੇ ਮੈਂ ਜਦੋਂ ਸੂੰਦੀ ਆ ਤੇ ਪੈਰ ਨਹੀਂ ਮੰਨ ਲਓ ਪੁੱਟਿਆ ਜਾਂਦਾ, ਇੰਨੀ ਬਣਦੀ ਆ ਮੈਂ।
ਅੱਛਾ ਜੀ,
ਬਹੁਤ ਹੀ ਚੰਗੀ ਮੈਂ।
ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਕਹਿ ਸਕਦੇ ਆਪਾਂ ਤੇ ਪੰਡਾਂ ਪਾਈਆਂ ਵਾ ਥੱਲੇ ਚੱਡੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਐ
ਵੀਰ ਜੀ, ਇਹ ਬਲੈਰੋ ਗੱਡੀ ਤੇ ਜਾਊਗੀ।
ਕੱਲੀ ਜਾਊਗੀ ਨਾ।
ਹਾਂ, ਆ ਲਾ ਕੇ ਵਿਖਾ ਦਿਓ ਤੋਂ ਵੀ।
ਹਾਂਜੀ, ਲਾ ਦਿਓ।
ਲਓ ਭਾਜੀ,
ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ 17 ਤੋਂ 18 ਲੀਟਰ ਜਿਹੜਾ ਦੁੱਧ ਪਿਛਲੇ ਸੂਬੇ ਭਰਿਆ ਭਾਜੀ।
ਐਨ ਭਾਈ ਤੋੜਨੀ ਆ ਮਾਸਾ। ਹਾਂ, ਪਿਛਲੇ ਸੂਏ ਭਾਈ 18 ਤੋਂ ਪਲੱਸ ਭਰਿਆ, ਆਪਾਂ 18 ਹੀ ਦੱਸਣ ਡਏ।
ਠੀਕ ਆ, ਠੀਕ ਆ। ਲਓ ਜੀ, 18 ਤੋਂ ਪਲੱਸ ਜਿਹੜਾ ਦੁੱਧ ਭਰਿਆ ਵਾ ਪਿਛਲੇ ਸੂਏ ਤੇ ਇਸ ਵਾਰ ਕੋਈ ਚੰਗੀ ਸਾਂਭ ਕਰ ਲੂਗਾ।
ਬਾਕੀ ਵੀਰ ਜੀ ਤੁਸੀਂ ਕੱਦ ਵਜਨ ਵੇਖ ਲਓ ਮੈਂ ਦਾ, ਕੱਲੀ ਗੱਡੀ 'ਚ ਮੈਂ ਜਾਊ, ਉਹ ਵੀ ਬਲੈਰੋ 'ਚ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਠੀਕ ਹੈ ਜੀ, HF ਗਾਂ ਵਰਗਾ ਹਵਾਨਾ ਲੱਗਾ ਪਿਆ ਵਾ ਤੇ ਰਾਜੀ ਰੂਜੀ ਵੀ ਕਰਮ ਵਾਲੀ ਬਹੁਤ ਹੀ ਆ ਗਈ ਆ ਤੇ ਹੈ ਵੀ ਸਿੰਗਲ ਹੱਡੀ। ਕਰੋ ਜੀ ਚੈੱਕ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਪਿਆ ਵਾ। ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾਉਂਦੇ ਆ, ਐਨ ਪੀੜ੍ਹੀ ਦੇ ਪਾਵੇ ਵਰਗੇ ਥਣ ਲੱਗੇ, ਕੱਲਾ ਕੱਲਾ, ਜਿਸ ਤਰ੍ਹਾਂ ਪਾਵੇ ਨਹੀਂ ਲੱਗੇ ਹੁੰਦੇ ਚਵਾਂ ਨੁੱਕਰਾਂ ਦੇ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਲਓ ਜੀ, ਆ ਲਾਗੇ ਤੋਂ ਚੈੱਕ ਕਰ ਸਕਦੇ ਤੇ ਨਾੜਾਂ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗੀਆਂ ਆ ਗਈਆਂ ਦੋਵਾਂ ਸਾਈਡਾਂ ਤੇ, ਫੁੱਟ ਫੁੱਟ ਬਾਹਰ ਨੂੰ ਆਈ ਪਈ ਆ ਕਰਮ ਵਾਲੀ।
ਚੱਡਾ ਭਾਜੀ ਕੋਈ ਹਾਰੀ ਸਾਰੀ ਪਸ਼ੂ ਨੂੰ ਥੋੜਾ ਇਦਾਂ ਹੁੰਦਾ ਆ। ਵੇਖ ਲਓ ਭਾਜੀ, ਮੇਰੇ ਮੋਢਿਆਂ ਤੱਕ ਜੀ।
ਹਾਂਜੀ ਹਾਂਜੀ। ਲਓ ਜੀ, ਕੱਦ ਕਾਠ ਚੈੱਕ ਕਰ ਸਕਦੇ, ਚੰਗਾ ਵਾ।
ਹਾਂਜੀ, ਮੁੱਲ ਭਾਜੀ ਇਹੋ ਜਿਹੀ ਮਹੀਂ ਤੇ 2 ਲੱਖ ਦੀ ਵੀ ਨਹੀਂ ਬਾਹਰ ਮਿਲਦੀ ਹੈ ਨਾ, ਆਪਾਂ ਜਾਇਜ਼ ਹੀ ਦੇਣੀ ਆ।
ਇਹਦਾ ਮੁੱਲ ਭਾਜੀ ਫਿਰ? ਹਾਂਜੀ, ਕਿੰਨਾ ਕੁ?
ਦੇ ਦਈਏ ਇੱਕ ਤੀਹ ਦੀ ਭਾਜੀ।
1.30 ਦੀ ਹੈਗੀ ਕੋਈ ਗੁੰਜਾਇਸ਼?
ਹਾਂਜੀ, ਤੁਸੀਂ ਭਾਜੀ ਆਪ ਹੀ ਦੋ ਭਰਾਵਾਂ ਨੇ ਕਰਨਾ ਅੱਜ, ਜੋ ਤੁਹਾਨੂੰ ਜੀ ਲੱਗਦਾ ਚੰਗਾ ਲੱਗਦਾ ਕਰ ਦੋ ਆਪ ਹੀ।
ਪੰਜ ਛੱਡ ਦਈਏ ਫਿਰ।
ਅੱਛਾ ਤੁਸੀਂ ਭਾਜੀ?
ਹਾਂਜੀ,
ਦੋ ਹੋਰ ਛੱਡੀਏ।
ਅੱਛਾ 23 ਹੋਰ ਕਰ ਲਓ ਥੋੜਾ ਬਹੁਤਾ।
1.23। ਹਾਂਜੀ, ਪੂਰੇ ਦੀ ਕਰ ਦਈਏ ਫਿਰ।
ਪੂਰੇ ਦੀ
ਜਾਂ
20 ਦੀ।
20 ਦੀ ਭਾਜੀ, ਜਿਹੜਾ
ਇੱਕ ਵੀ
ਚੀਮਾ ਚੀਮਾ ਭਾਜੀ ਕਹਿਣ ਲੱਗਾ ਕੁਝ।
ਮੇਰਾ ਵੀਰ ਲੈ ਜੂ ਨਾ 20 ਦੀ। ਹਾਂਜੀ ਪਾ ਦੋ, ਪਾ ਦੋ ਭਾਜੀ, ਕੋਈ ਗੱਲ ਲਾ ਦੋ, ਤੁਸੀਂ ਆਪ ਲਾ ਦੋ, ਮੈਂ ਲਾ ਦੋ ਭਾਜੀ।
ਮੈਂ ਆਫਰ 'ਚ ਪਾ ਦੇਣ ਲੱਗਾ, ਚਲੋ ਵੇਖ ਲਓ ਹੁਣ ਪਾ ਦਈਏ, ਵੇਖ ਲਓ ਫਿਰ, ਕਰ ਦੋ ਆਫਰ ਨਾਲ ਲਾ ਦੋ। ਉਹ ਆਪਾਂ ਆਫਰ ਵਾਲੇ ਚੈਨਲ ਆ।
ਲਓ ਜੀ, ਆਫਰ ਬਾਈ ਲਾਉਣ ਲੱਗਾ ਜੇ।
ਕਰੋ ਫਿਰ ਤੁਸੀਂ ਕਰੋ ਮਾਨਤਾਨ ਫਿਰ ਕਰ ਦਿਓ।
ਮਾਨ ਤੁਸੀਂ ਆਪ ਹੀ ਕਰ ਦੋ, ਮੈਂ ਹੁਣ ਕੀ ਕਰਨਾ।
ਹੋਰ ਫਿਰ 2000 ਛੱਡ ਦਈਏ।
ਠੀਕ ਹੈ ਭਾਜੀ, ਫਿਰ ਉਹ ਚੋਂ 100 ਰੁਪਇਆ ਛੋੜ ਹੀ ਜੀ।
ਲਓ ਜੀ, ਆਫਰ ਲਾਤੀ।
ਠੀਕ ਆ। ਲਓ ਜੀ, 1,18,000 ਦੀ ਹੋ ਗਈ। ਇਹਦੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ ਤੇ ਇੱਧਰ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਬਹੁਤ ਹੀ ਜ਼ਿਆਦਾ ਚੰਗੀ ਆ ਗਈ ਝੋਟੀ।
ਹਾਂਜੀ ਹਾਂਜੀ ਬਿਲਕੁਲ ਭਾਜੀ, ਬਿਲਕੁਲ।
ਇਹ ਵੀ ਦੂਜਾ ਸੂਆ ਤੇ ਇਹ ਤੀਜਾ ਸੂਆ ਸੂਗੀ, ਤੇ ਕੋਈ ਚੰਗੀ ਸਾਂਭ ਵਾਲਾ ਖੜੇ ਭਰਾ ਤੇ ਦੁੱਧ 18 ਤੋਂ ਵੀ ਪਲੱਸ ਕੱਢੂਗੀ ਆ ਤੇ 20 ਦੇ ਲਾਗੇ ਬੰਨੇ ਜਾਊਗੀ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਪਲੱਸ ਕੱਢੋਗੇ। ਹਾਂ ਬਿਲਕੁਲ ਭਾਜੀ।
ਠੀਕ ਆ।
ਤੇ ਆਜੋ ਉਧਰ ਵਿਖਾਈਏ ਤੁਹਾਨੂੰ।
ਤੇ ਆਹ ਵਾਲੀ ਇਹ ਕਰਦੀ ਆਪਣੇ।
ਇਹ ਹਾਂ, ਇਹ ਝੋਟੀ ਆ, ਇਹ ਨਾ ਹੁਣ ਦੂਜੀ ਦੀ ਪਾਵਾਂਗੇ।
ਅੱਛਾ ਜੀ, ਠੀਕ ਆ,
ਅੱਜ ਚੋਈ ਚਵਾਈ ਲੇਟ ਆ, ਸਵੇਰੇ ਮੰਨ ਲਓ 11 ਵਜੇ ਚੋਈ ਆ ਇਹ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਬੂਰੀ ਆ ਗਈ ਤੇ ਥਣ ਤੁਸੀਂ ਚੈੱਕ ਕਰ ਸਕਦੇ, ਗਿੱਠੋਂ ਬਾਹਰ ਇਹਨੂੰ ਵੀ ਲੱਗਾ ਪਿਆ ਵਾ।
ਹਾਂਜੀ, ਇਹ ਵੀ ਬੂਰੀ, ਇਹ ਵੀ ਬਹੁਤ ਹੀ ਚੰਗੀ ਬੂਰੀ ਆ।
ਅੱਛਾ ਜੀ, ਠੀਕ ਆ, ਠੀਕ ਆ।
ਇਹ ਵੀ ਠੰਡੀ ਸੀਲ ਹੈ, ਇਸ ਤਰ੍ਹਾਂ ਥੱਲੇ ਬਹਿ ਜਾਓ। ਆਪਣੇ ਕੋਲ ਪਸ਼ੂ ਇਦਾਂ ਦੇ ਆ, ਗਾਈਆਂ ਵਰਗੇ ਹੀ ਜੇ।
ਅੱਛਾ ਜੀ,
ਮੰਨ ਲਓ ਇਸ ਤਰ੍ਹਾਂ ਬਹਿ ਜਾਓ ਥੱਲੇ ਜਿਹੜੇ ਮਰਜ਼ੀ ਪਸ਼ੂ ਦੇ।
ਠੀਕ ਆ, ਠੀਕ ਆ।
ਹਾਂਜੀ,
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਚਲੋ ਅੱਗੇ ਕਿਸੇ ਵੀਰ ਭਰਾ ਦਾ ਫਾਇਦਾ ਹੋ ਜੇ।
ਆਜੋ ਭਾਜੀ, ਇੱਧਰ ਵੀ ਆਈਏ ਜੀ। ਹਾਂਜੀ, ਵੇਖੋ ਭਾਜੀ, ਆਜੋ।
ਤੇ
ਇਹ ਹਾਂ ਬੱਚਾ ਨਾੜੂ ਤੇ ਜਾਂ ਝੋਟੀ ਦਾ, ਤੇ ਇਹ ਵੀ ਤੁਹਾਨੂੰ ਖਾਣਾ।
ਅੱਛਾ ਜੀ,
ਇਹਦੇ ਥੱਲੇ ਬੋਲਾ 10 ਤੋਂ ਪਲੱਸ ਆ।
ਠੀਕ ਹੈ ਜੀ।
ਇਹਦੇ ਦੁੱਧ ਦਾ ਰਿਕਾਰਡ 14 ਕਿਲੋ ਦਾ ਜੀ।
ਅੱਛਾ ਜੀ,
ਹਾਂਜੀ, ਤੇ ਇਹ ਸਵੇਰੇ ਮੰਨ ਲਓ 7:30 7:45 ਵਜੇ ਦੀ ਚਵਾਈ ਹੋ ਗਈ ਜੀ।
ਠੀਕ ਆ, ਠੀਕ ਆ, ਠੀਕ ਆ।
ਮੈਂ ਤੁਹਾਨੂੰ ਖੋਲ ਕੇ ਵਿਖਾਉਣਾ ਭਾਜੀ।
ਲਓ ਜੀ, ਸਿੰਗ ਰਿੰਗ ਲੱਗਾ ਪਿਆ ਇਹਨੂੰ ਕਰਮ ਵਾਲੀ ਨੂੰ ਤੇ ਬੱਲਾ ਮੱਥਾ ਆ ਗਿਆ ਇਹਦਾ।
ਹਾਂਜੀ,
ਇਹ ਵੀ ਨੀਲੀ ਦੇ ਵਿੱਚ ਪੱਖ ਰੱਖਦੀ ਆ ਤੇ 10 ਤੋਂ ਪਲੱਸ ਜਿਹੜਾ ਬੌਲਾ ਇਸ ਟਾਈਮ ਤਿਆਰ। ਤੇ ਜਵਾਕ ਭਾਜੀ ਪਿੱਛੇ?
ਹਾਂ ਕੱਟਾ ਭਾਜੀ।
ਠੀਕ ਆ ਜੀ, ਮੇਲ ਕਾਫ ਜੇ ਇਹਦੇ ਪਿੱਛੇ ਵੀ ਆ ਗਿਆ ਤੇ 14 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਤੇ ਪੁੜਾ ਪੜਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਇਹ ਵੀਰ ਐਣੀ ਨਹੀਂ ਪਛਾਣ ਹੁੰਦੀ ਜਦੋਂ ਟਾਈਮ ਤੇ ਜਾਂਦੀ ਆ।
ਅੱਛਾ ਜੀ,
ਤੇ ਚਵਾਈ ਮੇਰੇ ਹਿਸਾਬ ਨਾਲ ਅਜੇ ਤੱਕ ਮੈਂ ਇਹੋ ਜਿਹੀ ਪਸ਼ੂ ਦੀ ਵੇਖੀ ਨਹੀਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਚਵਾਈ ਚੂਰੀ ਐਨ ਇੱਕ ਨੰਬਰ ਹੈ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ। ਕਿੰਨਾ ਟਾਈਮ ਹੋ ਗਿਆ ਵਾ ਸੂਈ ਨੂੰ?
ਇਹ ਭਾਈ ਪਰਸੋਂ ਸੂਈ ਰਾਤ ਦੀ।
ਅੱਛਾ ਜੀ, ਅੱਜ ਬੌਲਾ ਹੀ ਆ ਗਏ।
ਹਾਂਜੀ, ਬੋਲਿਆ ਵੇਖੋ ਨਾੜੂ ਦੇ ਬੱਚਾ ਤੁਹਾਨੂੰ ਦਿਖਾਉਂਦੇ ਆ।
ਠੀਕ ਆ, ਠੀਕ ਆ। ਲਓ ਜੀ, ਬੌਲਾ ਹੀ 10 ਤੋਂ ਪਲੱਸ ਆ ਜਿਹੜਾ ਅਜੇ ਮੇਰੇ ਕੋਲ ਤਿਆਰ ਆ। ਤੇ ਜਵਾਕ ਬਾਈ ਜੀ ਆਹ ਵਾਲਾ ਕਾਲਾ?
ਹਾਂਜੀ ਹਾਂਜੀ ਭਾਜੀ, ਕਾਲਾ ਜੀ।
ਠੀਕ ਆ ਜੀ, ਆਹ ਵਾਲਾ ਇਹਦਾ ਜਵਾਕ ਆ ਗਿਆ ਜੀ, ਨਾੜੂ ਇਹਦੇ ਵੀ ਨਾਲ ਹੀ ਆ ਜੇ ਤੇ ਇਹਦਾ ਵੀ ਥੋੜਾ ਜਿਹਾ ਪੱਲਾ ਮੱਥਾ ਆ ਗਿਆ ਵਾ।
ਹਾਂਜੀ ਭਾਈ, ਚੱਡਾ ਵੇਖੋ ਝੋਟੀ ਥੱਲੇ ਡਰਨਾ ਬਲੈਤਰ ਗਾਵਾਂ ਹੀ ਆ।
ਤੇ ਚੱਡਾ ਆਪਾਂ ਲਾਗੇ ਤੋਂ ਵੀ ਚੈੱਕ ਕਰਾਉਂਦੇ ਆ।
ਹਾਂ ਪੁੱਤ, ਡਰਦੀ ਆ ਹੈ।
ਲਓ ਜੀ, ਇੱਧਰ ਡਰਦੀ ਆ ਥੋੜਾ ਜਿਹਾ ਨਾ, ਡਰਦੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਬਾਕੀ ਸੀਲ ਠੰਡੀ ਪੂਰੀ।
ਠੀਕ ਆ, ਠੀਕ ਆ। ਲਓ ਜੀ, ਸਾਡੇ ਕੋਲੋਂ ਡਰਦੀ ਆ, ਤਿੰਨ ਚਾਰ ਜਣੇ ਅਸੀਂ ਭੱਜੇ ਫਿਰਨੇ ਮਗਰ ਮਗਰ ਇਹਦੇ।
ਹਾਂ ਭਾਈ, ਹਾਂ
ਇਹਦਾ ਮੁੱਲ ਭਾਜੀ ਫਿਰ
ਉਹ ਮੁੱਲ ਭਾਜੀ ਇਹਦਾ ਲੱਖ ਦੀ ਦੇ ਦਈਏ,
ਲੱਖੋਂ ਕਰੀ ਅੰਦਰ।
ਅੰਦਰ ਕਰ ਦਈਏ, ਇਹ ਦੇ ਦਈਏ ਫਿਰ।
ਹਾਂਜੀ,
ਹਾਂ ਨਾ 90 ਦੀ ਦੇ ਦਈਏ ਫਿਰ। ਹੈਂ,
90 ਚ ਹੋਰ ਕਰ ਦਈਏ 2000।
ਚੱਲ ਕਰ ਦੋ ਫਿਰ 2000।
ਹਾਂਜੀ
ਚਲੋ ਠੀਕ ਹੈ, ਵੀਰ ਨੇ ਕਹਿਤਾ 88 ਦੇਣਾ, ਪਰ ਜਿਹੜਾ ਮੇਰਾ ਵੀਰ ਲੈ ਜਾਊਗਾ ਨਾ, ਨਾਲੇ ਚੋਇਆ ਕਰੂ ਤੇ ਨਾਲੇ ਮੈਨੂੰ ਯਾਦ ਕਰਿਆ ਕਰੂਗਾ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, 88,000 ਦੀ ਤੇ 14 ਦੇ ਲਾਗੇ ਬੰਨੇ ਦੁੱਧ ਕੱਢੂਗੀ।
ਜਿਹਦੇ ਘਰ ਇਹ ਮੈਂ ਚੱਲ ਜੂ ਨਾ ਭਾਜੀ, ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਰਾ ਹੀ ਮਾਲ ਆਪਣੇ ਵੱਲੋਂ ਕੋਈ ਕਮੀ ਨਹੀਂ ਆ, ਪਰ ਜਿਹਦੇ ਘਰ ਮੇਰਾ ਇੱਕ ਵੀ ਇਹਨਾਂ ਚੋਂ ਪਸ਼ੂ ਚੱਲ ਜੂ ਨਾ, ਤਿੰਨ ਮਈਆਂ ਹੋਰ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਆ। ਲਓ ਬਾਈ ਜੀ, ਪੂਰਾ ਮਾਣ ਆ ਬਾਈ ਨੂੰ ਆਪਣੇ ਪਸ਼ੂਆਂ ਦੇ ਉੱਤੇ।
ਵੀਰ ਆਪ ਖੁਸ਼ ਹੋ ਕੇ ਦੱਸੂਗਾ। ਨਹੀਂ ਨਹੀਂ, ਪੂਰਾ ਮਾਣ ਆ ਜੱਗੇ ਭਾਜੀ।
ਬਾਕੀ ਪਤਾ ਕੀ ਚੱਕਰ, ਆਪ ਵੀ ਬਾਈ ਨੇ ਚਵਾਈ ਕਰਕੇ ਲਿਆਂਦੀ ਆ, ਕਿਉਂਕਿ ਮਾਣ ਤਾਂ ਹੀ ਹਨਾ।
ਹਾਂ ਬਿਲਕੁਲ, ਨਾਲੇ ਤੁਸੀਂ ਕਿੰਨੇ ਚਿਰ ਦੇ ਮੈਨੂੰ ਜਾਣਦੇ ਜੱਗੇ ਭਾਜੀ, ਠੀਕ ਹੈ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਮੰਨ ਲਓ ਤੁਹਾਡੇ ਚੈਨਲ ਤੇ ਮੈਂ ਕਿੰਨੀ ਵੀਡੀਓ mehtab dairyfarm ਤੇ ਪਾਈ ਆ, ਠੀਕ ਆ, ਵਾਲਾ dairy farm, Cheema dairy farm, ਹੁਣ ਇਹ ਤਿੰਨੇ ਭਰਾ ਇਕੱਠੇ ਆ, ਸਹੀ ਆ ਨਾ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਹੁਣ ਧੱਕ ਪੈਣੀ ਆ ਹਨਾ।
ਹੁਣ ਤੱਕ ਪੈਣੀ ਆ ਬਿਲਕੁਲ ਆ। ਤੇ ਹੁਣ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਸਾਰੇ ਵੀਰ ਜਿੰਨੇ ਵੀ, ਸਾਰਿਆਂ ਨਾਲ ਬੜਾ ਪਿਆਰ ਆ ਆਪਣਾ, ਜਿੰਨੇ ਵੀ ਵਪਾਰੀ ਆਪਣੇ ਨਾਲੇ ਏਰੀਏ ਦੇ, ਗੁਰਦਾਸਪੁਰ ਏਰੀਏ ਦੇ, ਤਰਨ ਤਾਰਨ, ਸਾਰੇ ਭਰਾ ਆਪਣੇ।
ਬਿਲਕੁਲ ਸਹੀ ਗੱਲ ਹੈ। ਲਓ ਜੀ ਹੁਣ। ਹਾਂਜੀ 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 ਹਾਂਜੀ
ਆਪਣੇ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀਰ ਨੇ ਵੀਡੀਓ ਪਾਉਣੀ ਆ, ਇੱਕ ਚੈਨਲ ਤੇ ਨਹੀਂ ਪਾਊਗੀ, ਇਹ ਤਿੰਨਾਂ ਚੈਨਲਾਂ ਤੇ ਇਕੱਠੀ ਪਿਆ ਕਰੂਗੀ।
ਹਾਂਜੀ, ਠੀਕ ਹੈ ਜੀ। ਤਿੰਨਾਂ ਦੇ ਇਕੱਠੀਆਂ ਹੀ ਪਾਇਆ ਕਰੂ, ਬਿਲਕੁਲ ਸਹੀ ਗੱਲ।
ਹੁਣ ਵੀ ਤਿੰਨਾਂ ਤਿੰਨਾਂ ਚੈਨਲਾਂ ਤੇ ਪੈਣੀ, ਤਿੰਨਾਂ ਤੇ ਡੇਈ ਬਣਨਾ, ਚੀਮਾ dairy farm, ਵਾਲਾ dairy farm ਤੇ ਮਹਿਤਾਬ dairy farm.
ਹਾਂਜੀ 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 ਹਾਂਜੀ। ਲਓ ਜੀ, ਤਿੰਨ
ਇਹ ਜੱਗੇ ਮੇਰੇ ਵੀਰ ਦਾ ਇਹ ਆਫਰਾਂ ਲੱਗਿਆ ਕਰਨਗੇ।
ਤੇ ਲੱਗਿਆ ਜੀ ਆਫਰਾਂ ਕਰਨਗੀਆਂ। ਮਹਿੰਗਾ ਪਸ਼ੂ ਨਹੀਂ, ਛੋਟੇ ਛੋਟੇ
ਆਫਰਾਂ ਦੇ ਪਿਆ ਕਰ।
ਹਾਂਜੀ ਬਿਲਕੁਲ ਭਾਜੀ
ਮੁੱਲ ਵਾਲੇ।
ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਵੀ ਚੰਗੇ ਹੋਣਗੇ ਤੇ ਬਿਲਕੁਲ ਰੇਟ ਵੀ ਨਿੱਕੇ ਨਿੱਕੇ।
ਬਿਲਕੁਲ। ਹਾਂਜੀ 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 ਹਾਂਜੀ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ।
ਤੇ ਚੌਥਾ ਚੈਨਲ ਵੀ ਹੈਗਾ ਜੀ, ਮੀਤਾ dairy farm ਵੀ।
ਅੱਛਾ ਜੀ, ਮੀਤਾ dairy farm. ਲਓ ਜੀ, ਉਹ ਵੀ ਆਪਾਂ।
ਚੈਨਲਾਂ ਦੀ ਧਮਾਨ ਪਈ ਆ।
ਅੜੇ ਫੜੇ ਕੰਡੇ ਕੱਢਣ ਵਾਲਾ।
ਤੇ ਜੱਗੇ ਭਾਜੀ ਵੇਖੋ ਝੋਟੀ, ਨੀਲੀ ਰਾਵੀ ਝੋਟੀ।
ਠੀਕ ਹੈ, ਠੀਕ ਆ। ਲਓ ਜੀ, ਨਗੀਨਾ ਹੀ ਆ ਗਿਆ ਜੇ ਵੀ, ਤੇ ਸਿੰਗ ਇਹਨੂੰ ਵੀ ਚੰਗਾ ਲੱਗਾ।
ਤੇ ਇਹ ਸੇਕ ਦਾ ਨਾ ਵੀਰ ਜੀ, ਇਹ ਲੱਥ ਗਈ ਜੇ, ਖੋਪਰੀ ਜੀ ਉੱਪਰਲੀ ਲੱਥ ਗਈ ਇਹਦੇ।
ਤੇ ਆਹ ਬਾਈ ਕਿਵੇਂ ਥੋੜਾ ਜਿਹਾ ਸਿੰਗ ਇੱਕ ਆ? ਅੱਛਾ ਜੀ,
ਤੇ ਇਹਦਾ ਨਾ ਆਹ ਕੱਟਾ ਜੀ, ਕੋਈ 1.5 ਮਹੀਨੇ ਦਾ ਲਾ ਲੇ, ਕੋਈ ਪੌਣੇ ਦੂੰ ਦਾ ਲਾ ਲੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ। ਅੱਛਾ ਜੀ, ਠੀਕ ਆ,
ਤੇ ਗਾਂ ਇਹਨੂੰ ਮੰਨ ਲਓ ਅੱਜ 20 ਦਿਨ ਹੋ ਗਏ ਜੇ, ਫੇਰ ਟੀਕਾ ਭਰਾਤਾ ਜੀ।
ਠੀਕ ਹੈ, ਠੀਕ ਹੈ। ਲਓ ਜੀ, 20 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਟੀਕਾ ਭਰੇ ਨੂੰ।
ਹਾਂ ਮੰਨ ਲਓ ਭਾਜੀ ਇਹਨੂੰ ਇਹ 2 ਤਰੀਕ ਦਾ ਟੀਕਾ ਭਰਾਇਆ ਜੀ, ਤੇ ਅੱਜ ਤਰੀਕ ਹੋ ਗਈ 22, 20 ਦਿਨ ਹੋ ਗਏ ਜੀ।
ਅੱਛਾ ਜੀ, ਹਾਂਜੀ,
ਠੀਕ ਆ। ਤੇ ਝੋਟੀ ਇੰਨੀ ਚੰਗੀ ਵੀ 9 ਕਿਲੋ ਦੁੱਧ ਆ, ਅੱਜ ਹੀ ਝੋਟੀ ਆਈ ਹੈ ਜੀ।
ਠੀਕ ਆ, ਠੀਕ ਆ।
ਹਾਂ ਹਾਂ, ਪਹਿਲਾ ਸੂਆ ਸੂਈ।
ਇਹ ਸੂਆ ਪਹਿਲਾ ਸੂਈ ਕਿ ਦੂਜਾ? ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ ਤੇ ਸਿੰਗ ਬਹੁਤ ਹੀ ਚੰਗਾ ਲੱਗਾ, ਰਿੰਗ ਸਿੰਗ ਇਹਨੂੰ ਵੀ ਲੱਗਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਹੈ ਇਹ ਵੀ ਨੀਲੀ ਦੇ ਵਿੱਚ ਆ ਗਈ।
ਇਹ ਵੀ ਨੀਲੀ ਚ ਭੱਜ ਕੇ।
ਠੀਕ ਆ, ਠੀਕ ਆ। ਲਓ ਜੀ, ਨੀਲੀ ਦੇ ਵਿੱਚ ਇਹ ਵੀ ਆ ਗਈ ਯਾਰ। ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ। ਤੇ 9 ਲੀਟਰ ਜਿਹੜਾ ਇਸ ਟਾਈਮ ਦੁੱਧ ਇਹਦੇ ਕੋਲ ਤਿਆਰ, ਸੂਆ ਪਹਿਲਾਂ ਹੀ ਤੇ ਗਾਂਹ ਦੂਜੇ ਨੂੰ 20 ਤੋਂ 22 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਇਹਨੂੰ ਟੀਕਾ ਭਰੇ ਨੂੰ।
ਹਾਂਜੀ, ਟੀਕਾ ਭਰਾਈ ਭਾਜੀ।
ਤੇ ਚਲੋ ਇਹ ਵੀ ਦੱਸਣਾ ਜ਼ਰੂਰੀ ਆ, ਕੋਈ ਉਸ ਹਿਸਾਬ ਦੇ ਨਾਲ ਵੀਰ ਭਰਾ ਹਨਾ ਸੇਵਾ ਕਰਦਾ ਘਰ ਜਾ ਕੇ।
ਹਾਂਜੀ ਭਾਜੀ, ਜੱਗੇ ਭਾਜੀ ਇਹ ਵੀ ਬੜੀ ਠੰਡੀ ਸੀ ਆ, ਉਹਦਾ ਥੋੜਾ ਬੱਚੇ ਦਾ ਕਰਦੀ ਆ, ਬਾਕੀ ਠੰਡੀ ਸੀ।
ਅੱਛਾ ਜੀ, ਠੀਕ ਆ, ਠੀਕ ਆ। ਚਲੋ ਅੰਦਰ ਜਾ ਕੇ ਆਪਾਂ ਦਿਖਾ ਦਿੰਦੇ ਹਾਂ। ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਲਓ ਜੀ, ਆ ਚੈੱਕ ਕਰ ਸਕਦੇ ਥੋੜਾ ਜਿਹਾ ਨਾ।
ਜੱਗੇ ਵੀਰੇ ਇੱਧਰ ਵੇਖ, ਆ ਵੇਖ ਲਓ
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਇਹਦੇ ਵਿੱਚ ਵੀ ਕਾਫੀ ਆ ਗਈਆਂ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ ਕਰਮ ਵਾਲੀ।
ਮਾਲ। ਇਹ ਨਹੀਂ ਆ ਵੀ ਮੰਨ ਲਓ ਕੋਈ ਭੁੜਕਣ ਵਾਲਾ ਮਾਲ ਆ ਜਾਂ ਦੂਜਾ ਤੀਜਾ।
ਹਾਂਜੀ ਹਾਂਜੀ।
ਇਹ ਵੇਖੋ,
ਨਹੀਂ, ਖੁਸ਼ ਹੋ ਗਏ ਪਸ਼ੂ, ਬੇਸ਼ੱਕ ਦੀ ਅੱਧਾ ਲੀਟਰ ਘੱਟ ਦੇ ਦੇਣਾ ਦੁੱਧ ਤੇ ਉਹਦੇ।
ਆ ਵੇਖੋ ਭਾਜੀ, ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਇਹਨੂੰ ਧਾਰ ਦਓ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਆ ਵੇਖੋ, ਹੁਣ ਇਹਨੇ ਪਸੰਦ ਪੈਣਾ।
ਲਓ ਜੀ, ਠੰਡੇ ਸੁਭਾਅ ਵਾਲੀ ਆ ਤੇ ਆਹ ਵੇਖੋ ਧਾਰ ਦੇ।
ਠੀਕ ਹੈ ਭਾਈ, ਠੀਕ ਆ।
ਹਾਂਜੀ ਹਾਂਜੀ, ਓਕੇ ਜੀ।
ਵੇਖੋ ਜੀ।
ਲਓ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਰੇਟ ਵੀ ਜਿਹੜੇ ਬਿਲਕੁਲ ਹੀ ਨਾਰਮਲ ਕਰਦੇ ਆ ਵੀਰ ਬਗੀਚੇ ਨੇ।
ਹਾਂਜੀ
ਤੇ ਥਣਾਂ ਦਾ ਥਣ ਤੁਹਾਨੂੰ ਦਿਖਾ ਰਹੀ ਲਾਗੇ ਦਾ ਨਾ।
ਦਿਖਾਓ ਭਾਜੀ, ਦਿਖਾਓ, ਬਹੁਤ ਹੀ ਚੰਗਾ ਥਣ ਆ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਣ ਦੀ ਚਵਾਈ ਚਵੂਈ ਜਿਹੜੀ ਬਹੁਤ ਹੀ ਨਰਮ ਹੁੰਦੀ ਆ।
ਹਾਂਜੀ, ਸਿੰਗੀ ਵੇਖੋ ਭਾਜੀ ਕਿੱਡੀ ਚੰਗੀ ਆ, ਬੂਥੀ ਵੇਖੋ ਇਹਦੀ।
ਬਿਲਕੁਲ ਬਿਲਕੁਲ ਜੀ, ਸਿੰਗ ਤੇ ਐਨ ਰਿੰਗ ਸਿੰਗ ਹੀ ਲੱਗਾ ਇਹਨੂੰ ਵੀ ਕਰਮ ਵਾਲੀ ਹੁੰਦੀ।
ਹਾਂਜੀ, ਫਿਰ ਭਾਈ ਦੇ ਦਈਏ 85 ਦੀ।
ਇਹਦਾ ਮੁੱਲ ਭਾਜੀ ਯਾਰ 85 ਦੀ, ਇਹ ਤੇ ਲਾਈਏ ਆਫਰ ਕੋਈ
ਹਾਂਜੀ ਲਾਓ ਜੀ,
ਕਰ ਦਿਓ ਤੁਸੀਂ ਆਪ ਹੀ,
ਲਾ ਦਿਓ ਖੁੱਲੇ ਦੇ ਲਈ।
ਕਰ ਦਈਏ 80 ਦੀ।
ਹਾਂਜੀ ਤੁਸੀਂ ਦੱਸੋ ਡਾਕਟਰ ਸਾਹਿਬ।
ਛੱਡੀਏ ਯਾਰ ਹੋਰ।
ਯਾਰ ਹੀ ਆਫਰ ਨਹੀਂ ਲਾਉਣੀ?
ਹਾਂ, 75 ਦੀ ਚਲੋ।
ਲਓ ਅਮਰੀਕ ਸਿੰਘ ਨੇ ਕਹਿਤਾ ਜੀ, ਉਹਨੇ 75 ਦੀ ਕਹਿਤਾ ਜੀ।
ਲੈ ਜੀ, tardairyfarm ਆਪਣਾ
75 ਦੀ।
ਧੱਕਾ ਤਾਂ ਨਹੀਂ ਕਰਾਤਾ ਕਿਤੇ?
ਨਾ ਨਾ, ਧੱਕਾ ਨਹੀਂ ਭਾਜੀ।
ਹਾਂ ਚਲੋ ਮੇਰੇ ਵੀਰ ਨੇ
ਲਓ ਜੀ, 75,000 ਦੀ।
ਜਿਹੜਾ ਕੋਈ ਵਿਚਾਰਾ ਖੜੂਗਾ ਨਾ, ਉਹ ਵੀ ਯਾਦ ਕਰੂਗਾ।
75 ਦੀ ਕਹਿਤਾ, 75 ਦੀ ਝੋਟੀ ਦੇ ਦਾਂਗੇ।
ਅੱਛਾ ਜੀ,
ਬਾਕੀ ਕੱਟਾ ਵੇਖੋ ਭਾਜੀ ਕਿਹੜੇ ਟੌਪ ਦਾ ਮਗਰ ਜੀ।
ਠੀਕ ਆ ਜੀ। ਮੇਲ ਕਾਫ ਜਿਹਦੇ ਪਿੱਛੇ ਕੋਈ ਡੇਢ ਦਾ ਲਾ ਲੇ ਹਨਾ, ਆਪਣੀ ਸਮਝਣਾ ਭਾਵੇਂ ਕੋਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਬਿਲਕੁਲ ਜੀ। ਤੇ 75,000 ਦੀ, 9 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ।
ਹਾਂ ਹਾਂਜੀ ਹਾਂਜੀ, ਬਿਲਕੁਲ
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਅੱਗੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੋਵੇ ਤੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਬਿਲਕੁਲ ਭਾਜੀ,
ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਕਿ ਸਾਡੇ ਚੈਨਲ ਤੇ ਬਿਲਕੁਲ ਹੀ ਨਾਰਮਲ ਰੇਟ ਤੇ ਪੈਂਦੇ ਆ ਪਸ਼ੂ, ਤੇ ਪਸ਼ੂ ਵੀ ਚੰਗੇ ਹੁੰਦੇ ਆ।
ਬਿਲਕੁਲ ਬਿਲਕੁਲ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।